ਕਰੇਟਾ ਗੱਡੀ ਖੜੀ ਹੈ, ਟੌਪ ਮਾਡਲ ਬਿਲਕੁਲ। ਠੀਕ ਆ।
ਹਾਂਜੀ।
ਅੱਛਾ, ਡਿੱਗੀ ਤੋਂ ਬਿਨਾ।
ਹਾਂਜੀ।
ਤੇ ਬਾਈ ਜੇ ਇਹਦੀ ਕਲਰ ਦੀ ਕੰਬੀਨੇਸ਼ਨ ਦੀ ਗੱਲ ਕਰੀਏ, ਆਪਣੇ ਸਾਰੇ ਗੱਡੀਆਂ ਰੱਖਦੇ ਆ, ਪਰ ਅਕਸਰ ਤੁਸੀਂ ਵੇਖਿਆ ਹੋਊ ਗੱਡੀਆਂ 'ਚ ਪਾਣੀ ਪੈਣ ਕਾਰਨ ਜਿਹੜੀ ਇਹ ਥੱਲੋਂ ਬਾਡੀ ਗਲਣੀ ਸ਼ੁਰੂ ਹੋ ਜਾਂਦੀ ਤੇ ਆਪਾਂ ਨੂੰ ਪਤਾ ਵੀ ਨਹੀਂ ਲੱਗਦਾ।
ਕਲਰ
ਉਸ ਚੀਜ਼ ਨੂੰ ਰੋਕਣ ਵਾਸਤੇ ਆਪਾਂ ਪਹੁੰਚ ਚੁੱਕੇ ਹਾਂ ਹਨੀ ਕਾਰ ਮੈਟ ਪੇਸਟਿੰਗ ਕੋਟਕਪੂਰਾ, ਤੇ ਬਾਈ ਹਨੀ ਕੋਲੇ ਪਹੁੰਚ ਗਿਆ। ਹਨੀ ਨਾਲ ਆਪਾਂ ਗੱਲਬਾਤ ਕਰਦੇ। ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ ਤੇ ਕਰੇਟਾ ਗੱਡੀ ਖੜੀ ਹੈ, ਟੌਪ ਮਾਡਲ ਬਿਲਕੁਲ। ਇਹਦੇ ਵਿੱਚ ਬਾਈ ਮੈਟਿੰਗ ਕਰੀ ਜਾਂਦਾ ਤੇ ਆਪਾਂ ਹਨੀ ਨਾਲ ਵੀ ਗੱਲਬਾਤ ਕਰਦੇ ਹਾਂ, ਕਿਹੜੇ ਲੈਵਲ ਦੀ ਮੈਟਿੰਗ ਕਰਦਾ, ਕਿਹੜਾ ਜਿਹੜਾ ਹੈਗਾ ਮੈਟ ਵਿੱਚ ਵਰਤਦਾ ਬਾਈ ਦਾ, ਕਿਹੜੀ ਕੁਆਲਿਟੀ ਆ। ਬਾਈ ਹਨੀ, ਕੀ ਹਾਲ ਆ ਬਾਈ?
ਸਹੀ ਕੀ ਹਾਲ ਹੈ ਜੀ?
ਹੋਰ ਠੀਕ ਠਾਕ ਬਾਈ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਤਾਂ ਬਾਈ ਆਪਾਂ ਅੱਜ ਆਏ ਸਪੈਸ਼ਲੀ ਕਿਉਂਕਿ ਗੱਡੀਆਂ ਹਰੇਕ ਘਰੇ ਆ ਨਾ ਬਾਈ, ਤੇ ਗੱਡੀ ਆਪਾਂ ਨਵੀਂ ਕਢਾ ਲੈਂਦੇ ਆ ਜਾਂ ਆਪਾਂ ਪੁਰਾਣੀ ਚੱਲੀ ਵੀ ਲੈ ਲੈਂਦੇ ਆ।
ਹਾਂਜੀ ਹਾਂਜੀ ਬਾਈ ਜੀ। ਹਾਂਜੀ।
ਉਹਦੇ ਵਿੱਚ ਕੀ ਹੁੰਦਾ, ਜਿਹੜੀ ਆਹ ਸਿਸਟਮ ਆ, ਹੁਣ ਆਹ ਦਿਖਾ ਦੇ ਨੇੜੇ ਆ ਕੇ ਨੂਰ, ਜਿਹੜੀ ਆਹ ਚੀਜ਼ ਹੀ ਲੱਗੀ ਆਉਂਦੀ ਆ ਬਾਈ ਕੰਪਨੀ ਦੀ ਹਨਾ।
ਹਾਂਜੀ, ਕੰਬਲ ਹੁੰਦਾ ਵੀਰੇ ਹੇਠਾਂ ਇਹ ਬਲੈਂਕਟ।
ਹਾਂ, ਇਹ ਕੰਬਲ ਹੁੰਦਾ। ਇਹਦੇ ਵਿੱਚ ਕੀ ਹੁੰਦਾ ਬਾਈ, ਜਦੋਂ ਆਪਾਂ ਮੀਂਹ ਵੇਦੀ ਲੰਘਦੇ ਆ ਜਾਂ ਕਿਤੇ ਪਾਣੀ ਪੈ ਗਿਆ ਬਾਰੀ ਵੇਦੀ ਜਾਂ ਕੋਈ ਰਬੜ ਕਈ ਵਾਰੀ ਇੰਜਨ ਦੀ ਹਨਾ ਉਹ ਹੁੰਦੀ ਆ, ਮਿੱਟੀ ਫਸ ਜਾਂਦੀ ਆ ਜਾਂ ਵਿੱਚ ਕੋਈ ਚੀਜ਼ ਹੀ ਡੁੱਲ ਜਾਂਦੀ ਆ ਹਨਾ, ਤਾਂ ਉਹ ਵਿੱਚ ਇਹਦੇ ਰਸ ਕੇ ਤੇ ਥੱਲੇ ਬਾਡੀਆਂ ਲਾ ਕੇ ਉਹ ਗਲਣਾ ਸ਼ੁਰੂ ਹੋ ਜਾਂਦੀ, ਜਰ ਪੈਣ ਲੱਗ ਜਾਂਦੀ ਆ ਬਾਈ।
ਹਾਂਜੀ, ਜ਼ਿਆਦਾ ਇਹ ਚ ਬਈ ਮਿੱਟੀ ਫਸੀ ਜਾਂਦੀ ਹੈ, ਸਾਫ਼ ਨਹੀਂ ਹੁੰਦਾ ਇਹ। ਹਾਂ, ਸਾਫ਼ ਨਹੀਂ ਹੁੰਦਾ ਇਹ, ਡੁੱਲ ਜਾਂਦੀ। ਹਾਂ, ਵਿੱਚੋਂ ਡੁੱਲ ਜਾਂਦੀ। ਹਾਂਜੀ, ਉਹ ਗੱਲ ਨਹੀਂ ਸ਼ੁਰੂ ਹੋ ਜਾਂਦੀ, ਜਰ ਪੈਣ ਲੱਗ ਜਾਂਦੀ ਹੇਠਾਂ ਬਾਈ। ਹਾਂ, ਜਰ ਪੈਣ ਲੱਗ ਜਾਂਦੀ।
ਉਹਦੀ ਰੋਕਥਾਮ ਤੋਂ ਇਹ ਮੇਨ ਆ ਕਿ ਹੋਰ ਕੀ ਕੀ ਇਹਦੇ ਹੈਗੇ ਫਾਇਦੇ?
ਹਾਂਜੀ ਹਾਂਜੀ ਵੀਰੇ, ਮੈਟਿੰਗ ਮੰਨ ਕੇ ਚਲੋ ਕੰਬਲ ਜਿਹੜਾ ਨਹੀਂ, ਉਹ ਚ ਮਿੱਟੀ ਵੜ ਵੜ ਜਾਂਦੀ ਹੈ, ਸਾਫ਼ ਨਹੀਂ ਹੁੰਦਾ।
ਹੂੰ ਹੂੰ
ਜਿਹੜੀ ਆਪਾਂ ਉੱਤੇ ਆ ਮੈਟ ਕਰ ਰਹੇ ਆ ਜੀ, ਇਹ ਆਇਆ ਵੀ ਵਾਟਰਪ੍ਰੂਫ ਆ ਬਈ, ਕੁਛ ਮਰਜੀ ਉੱਪਰੋਂ ਕਈ ਵਾਰੀ ਮੰਨ ਕੇ ਚਲੋ ਆਪਾਂ ਪਾਣੀ ਵਾਲੀ ਬੋਤਲ ਵੈਸੇ ਨਾਰਮਲ ਹਰੇਕ ਹੀ ਰੱਖ ਲੈਂਦਾ, ਹਾਂਜੀ।
ਹੂੰ ਬੱਚੇ ਬੈਠ ਜਾਂਦੇ ਆ ਨਾ, ਡਿੱਗ ਪੈਂਦੇ। ਹਾਂ, ਤੁਸੀਂ ਵੀ ਬੱਚਿਆਂ ਤੋਂ ਪਾਣੀ ਪੂਣੀ ਡੁੱਲ ਜਾਂਦਾ ਹਨਾ, ਉਹਦੇ ਵਾਸਤੇ ਵੀ ਹੈਗੀ ਆ ਮੇਨ।
ਹਾਂਜੀ ਵੀਰੇ, ਸਾਫ਼, ਹਾਂਜੀ, ਸੌਖੀ। ਬਾਕੀ ਐ ਬਈ ਯਾਰ ਕੂਲਿੰਗ ਵਗੈਰਾ ਵੱਧ ਜਾਂਦੀ ਹੈ ਇਹਦੇ ਨਾਲ ਜੀ ਗੱਡੀ।
ਅੱਛਾ, ਇਹਨਾਂ ਕੂਲਿੰਗ ਦਾ ਫਰਕ ਪੈਂਦਾ ਬਾਈ?
ਹਾਂਜੀ, ਇਹਦਾ ਐ ਵੀ ਆਹ ਕੰਬਲ ਨਾ ਕੂਲਿੰਗ ਸੋਕਦਾ ਹਨਾ, ਜਿਵੇਂ ਆਪਾਂ ਕਹਿੰਦੇ ਸੀਟ ਕਵਰ ਪੁਰਾਣੇ ਹੁੰਦੇ ਜਿਹੜੇ, ਉਹ ਸੋਕ ਲੈਂਦੇ ਆ, ਲੈਦਰ ਤੇ ਚੜ ਜਾਂਦੇ ਆ, ਕੂਲਿੰਗ ਜ਼ਿਆਦਾ ਹੋ ਜਾਂਦੀ ਉਹਦੇ ਨਾਲ।
ਹੂੰ ਹੂੰ
ਉਹੀ ਚੀਜ਼ ਇਹ ਆ ਬਈ ਇਹਦੇ ਨਾਲ।
ਅੱਛਾ, ਕੂਲਿੰਗ ਦਾ ਠੀਕ ਹੈ
ਤੇ ਬਾਕੀ ਇਹਦੇ ਨਾਲ ਸਾਫ਼ ਕਰਨਾ ਸੌਖਾ ਜੀ।
ਵੀ ਇੱਕ ਬਰੱਸ਼ ਲਓ ਤੇ ਬਸ ਉਹ ਨਾਲ ਕੱਢੇ।
ਹਾਂ, ਗਿੱਲਾ ਕੱਪੜਾ ਮਾਰੋ, ਸੁੱਕਾ ਮਾਰੋ ਜੀ, ਕੋਈ ਚੱਕਰ ਨਹੀਂ। ਟੈਕਸੀ ਗੱਡੀ ਦੀ ਕੱਪੜੇ ਦੀ 7-8 ਸਾਲ ਦੀ ਬੁਨਿਆਦ ਆ ਬਈ ਇਹਦੀ।
ਜਿਵੇਂ ਆਪਾਂ ਕਮਰੇ ਦੇ ਵਿੱਚ ਉਹ ਕਰ ਲੈਂਦੇ ਆ, ਵਾਲਪੇਪਰ ਲੱਗ ਜਾਂਦਾ, ਉਹ ਚੀਜ਼ ਹੈ ਇਹ।
ਹਾਂਜੀ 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 ਹਾਂਜੀ, ਫਰਸ਼ ਵਾਲਾ ਕੰਮ ਹੋ ਜਾਂਦਾ ਬਾਈ, ਪੋਚਾ ਲਾ।
ਠੀਕ। ਕਿੰਨੀ ਗਾਰੰਟੀ ਦੱਸ ਰਹੇ ਸੀ ਬਾਈ ਹਨੀ ਤੁਸੀਂ ਇਹਦੀ?
ਬਾਈ ਇਹਦੀ ਟੈਕਸੀ ਗੱਡੀ ਦੀ 7-8 ਸਾਲ ਦੀ ਬੁਨਿਆਦ ਆ। ਇਹ ਦੋ ਤਰ੍ਹਾਂ ਦਾ ਕੱਪੜਾ ਹੁੰਦਾ ਬਾਈ ਇਹ।
ਇਹ ਕਿਹੜਾ ਬਾਈ ਵਰਤਦੇ ਤੁਸੀਂ?
ਇਹ ਵਧੀਆ ਵਾਲਾ ਬਾਈ ਜੀ।
ਵਧੀਆ ਵਾਲਾ।
ਹਾਂਜੀ, ਇਹ ਤੋਂ ਇਹ ਹੁੰਦੀ ਹੈ ਕੁਆਲਿਟੀ ਜੀ, ਇਹ ਤੋਂ ਕੱਪੜੇ ਦੀ ਪਰਤ ਨਹੀਂ ਲਊਗੀ ਜੀ।
ਅੱਛਾ, ਇਹਦੇ ਉੱਤੋਂ
ਹਾਂਜੀ, ਨਾ ਪਰਤ ਲਊ, ਨਾ ਹੀ ਤੜਕੂਗਾ ਬਾਈ ਇਹ।
ਠੀਕ ਆ। ਕਈ ਤਾਂ ਜਿਵੇਂ ਮਾੜਾ ਜਿਹਾ 9 ਵੱਜ ਗਿਆ ਨਾ, ਹਾਂ ਹਾਂ, ਸੀਟ ਕਵਰ ਖਰਾਬ ਹੋ ਜਾਂਦੇ ਆ, ਉਹ ਚੀਜ਼ ਨਹੀਂ ਹੋਣੀ।
ਹਾਂਜੀ, ਉਹ ਸੀਟ ਕਵਰ ਨਹੀਂ ਜਿੱਦਾਂ ਆਪਾਂ ਕਹਿੰਦੇ ਤਰੇੜਾਂ ਆਈਆਂ, ਹਾਂਜੀ, ਉਹ ਚੀਜ਼ ਨਹੀਂ ਬਾਈ, ਉਹ ਹਲਕੇ ਵਾਲਾ ਹੁੰਦਾ ਬਾਈ।
ਠੀਕ ਹੈ।
ਇਹ ਹੁਣ ਕਰੇਟਾ ਦਾ ਮੰਨ ਕੇ ਦੋ ਤਰ੍ਹਾਂ ਦਾ ਜੀ ਇਹ, ਇੱਕ 2800 ਦਾ ਤਿਆਰ ਹੋ ਜਾਂਦਾ ਜੀ, ਇਹ 3300 ਦਾ ਜੀ।
ਹੂੰ ਹੂੰ ਠੀਕ ਹੈ।
ਡਿੱਗੀ ਤੋਂ ਬਿਨਾ ਹੁੰਦਾ ਵੀਰੇ ਇਹ, ਜਿੰਨਾ ਅੰਦਰ ਕੰਬਲ ਹੈਗਾ ਇਹ ਸਾਰਾ ਕਵਰ ਹੋਊਗਾ ਜੀ।
ਹੂੰ ਠੀਕ ਹੈ।
ਹਾਂਜੀ ਹਾਂਜੀ,
ਅੱਛਾ, ਡਿੱਗੀ ਤੋਂ ਬਿਨਾ। ਤੇ ਬਾਈ ਜੇ ਇਹਦੀ ਕਲਰ ਦੀ ਕੰਬੀਨੇਸ਼ਨ ਦੀ ਗੱਲ ਕਰੀਏ, ਕਲਰ
ਕਲਰ ਹਾਂਜੀ, ਇਹ ਮੈਚਿੰਗ ਕਲਰ ਆਉਂਦੇ ਜਿਵੇਂ ਹੁਣ ਪਹਿਲਾਂ ਕਰੇਟਾ ਜੀ, ਇਹ ਤੋਂ ਪਹਿਲਾਂ 17-18 ਚ ਬਲੈਕ ਆਉਂਦੀ ਸੀਗੀ ਜੀ, ਤੇ ਹੁਣ ਆ ਟੌਪ ਮਾਡਲ ਇਹਨਾਂ ਨੇ ਗ੍ਰੇ ਕਰਤਾ ਜੀ।
ਠੀਕ ਹੈ, ਗ੍ਰੇ ਕਰ ਗ੍ਰੇ ਦਾ ਜਮਾ ਬਰਾਬਰ ਹੀ ਬਹਿ ਜਾਣੀ ਸੀ।
ਇਹ ਚ ਕੱਪੜਾ ਆਪਾਂ ਗ੍ਰੇ ਲਾ ਰਹੇ ਹਾਂ ਬਾਈ। ਹਾਂਜੀ ਹਾਂਜੀ, ਮੈਚਿੰਗ ਕਲਰ ਹੀ ਆਉਂਦੇ ਜੀ, ਮੈਟਿੰਗ ਵਾਲੇ ਇਹ ਜੀ।
ਠੀਕ ਆ। ਤਾਂ ਹਨੀ ਬਾਈ ਇਹ ਆਪਾਂ ਦਿਖਾਤਾ ਦਰਸ਼ਕਾਂ ਨੂੰ। ਜੇ ਆਪਾਂ ਗੱਲ ਕਰੀਏ ਵੀ ਟਾਈਮਿੰਗ ਦੀ ਹਨਾ ਬਾਈ, ਟਾਈਮ ਕਿੰਨਾ ਕੁ ਲੱਗ ਜਾਂਦਾ?
ਹਾਂਜੀ,
ਕੋਈ ਬੁੱਕ ਤੁਸੀਂ ਬਣਾ ਕੇ ਰੱਖਿਆ ਹੁੰਦਾ ਕਿ ਪ੍ਰੋਪਰ ਗੱਡੀ ਲਿਆਉਣੀ ਪੈਂਦੀ ਹੈ ਪਹਿਲਾਂ ਬਾਈ?
ਨਹੀਂ ਵੀਰੇ, ਨਾ ਟਾਈਮ ਤੇ ਗੱਡੀ ਲਿਆਉਣੀ ਪੈਂਦੀ ਜੀ, ਟਾਈਮ ਤੇ ਤਿਆਰ ਹੁੰਦਾ। ਵਿੱਚ ਰੱਖ ਕੇ ਪਹਿਲਾਂ ਕੱਪੜੇ ਦੀ ਕਟਿੰਗ ਕਰਦੇ ਆ ਜੀ ਸਾਰਾ, ਫਿਰ ਇਹ ਸਿਲਾਈ ਹੁੰਦਾ ਬਾਈ, ਫਿਰ ਇਹਦੀ ਫਿਟਿੰਗ ਹੁੰਦੀ ਹੈ, ਤੇ ਸਮਾਂ ਇੱਕ ਗੱਡੀ ਲੈ ਜਾਂਦੀ ਹੈ 7 ਘੰਟੇ ਵਾਂਗ ਜੀ ਦਿਹਾੜੀ।
ਹੂੰ ਹੂੰ ਯਾਨੀ ਕਿ ਦਿਹਾੜੀ ਗਈ, ਇੱਕ ਦਿਹਾੜੀ।
ਹਾਂਜੀ, ਸਵੇਰ ਤੋਂ ਲੈ ਕੇ ਸ਼ਾਮ। ਹਾਂਜੀ,
ਲਓ ਦੋਸਤੋ, ਇੱਕ ਦਿਹਾੜੀ ਕੱਢ ਕੇ ਹਾਂ ਆਉਣਾ ਪਊਗਾ।
ਵੀ ਆਪਾਂ ਟਾਈਮ ਤੇ ਤਿਆਰ ਕਰਦੇ ਆ ਜੀ, ਪਹਿਲਾਂ ਨਹੀਂ ਤਿਆਰ ਹੁੰਦਾ ਇਹ।
ਤੇ ਨੰਬਰ ਥੱਲੇ ਚੱਲੀ ਜਾਂਦਾ ਸਕਰੀਨ ਤੇ, ਹਨੀ ਨਾਲ ਬਾਈ ਨਾਲ ਕਨੈਕਟ ਕਰ ਲਿਓ। ਬਾਈ ਹਨੀ, ਹੋਰ ਕੋਈ ਗੱਲਬਾਤ ਇਹਦੇ ਬਾਰੇ ਦੱਸਣੀ ਚਾਹੋ ਦਰਸ਼ਕਾਂ ਨੂੰ, ਜਾਂ ਜਿਹਨੇ ਆਉਣਾ ਬਾਈ ਉਹਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਬਾਈ, ਜਦੋਂ ਹਨਾ ਕੋਈ ਵੀ ਗੱਡੀ ਆਉਣੀ ਆ, ਬਸ 2-4 ਦਿਨ ਪਹਿਲਾਂ ਵੀ ਰਿੰਗ ਕਰਕੇ ਆਇਓ ਹਨਾ, ਕਿਉਂ ਐ ਨਾ ਵੀ ਇੱਕ ਦਿਨ ਚੈੱਕ ਗੱਡੀ ਨਿਕਲਦੀ ਹੈ ਵੀਰੇ ਇਹ, ਵੀ ਇੱਕ ਦਿਨ ਚੈੱਕ ਨਹੀਂ ਕਰਕੇ ਵੀ ਰਿੰਗ ਕੇ ਤੇ ਹਨਾ, ਉਹ ਸਾਨੂੰ ਟਾਈਮ ਲੈ ਕੇ ਜਾਣੀ ਕਿ ਹਾਂਜੀ ਟਾਈਮ ਲੈ ਕੇ ਆਉਣਾ ਪੈਂਦਾ।
ਹੂੰ ਹੂੰ ਠੀਕ ਹੈ। ਟਾਈਮ ਲੈ ਕੇ ਆਉਣਾ। ਰੇਟ ਦੀ ਗੱਲ ਕਰਕੇ ਬਾਈ ਹਣੀ ਦੱਸ ਸਕਦੇ ਆ ਕਿ ਫੋਨ ਤੇ ਬਾਈ ਕੋਈ ਹੁੰਦਾ ਵੱਧ ਘੱਟ?
ਨਹੀਂ, ਆਪਣਾ ਕੋਈ ਚੱਕਰ ਨਹੀਂ, ਰੇਟ ਆ ਜੀ ਸਾਰਿਆਂ ਦਾ ਆਪਣਾ ਇੱਕ ਹੀ ਆ ਇਹ। ਜਿਵੇਂ ਹੁਣ ਨਿਊ ਮਾਡਲ ਦਾ ਕਰੇਟਾ ਜੀ, ਇਹਦਾ ਵਧੀਆ ਵਾਲਾ 3300 ਚ ਤਿਆਰ ਹੋਣਾ ਜੀ।
ਠੀਕ ਆ।
ਜਿਵੇਂ 7 ਸੀਟਡ ਗੱਡੀ ਆ ਗਈ ਬਈ, ਸਕੋਰਪੀਓ ਕਲਾਸਿਕ ਆ ਗਈ, ਉਹਦਾ 4000 ਰੁਪਿਆ ਜੀ।
ਹੂੰ ਹੂੰ ਠੀਕ ਆ।
ਤੇ ਸਕੋਰਪੀਓ ਐਨ ਆ ਗਈ ਜੀ, ਉਹਦਾ 4500 ਰੁਪਿਆ ਜੀ। XUV ਆ ਗਈ, ਉਹਦਾ 5000 ਰੁਪਿਆ ਜੀ।
ਜਿਵੇਂ ਜਿਵੇਂ ਗੱਡੀ ਫੋਰਚੂਨਰ ਤੱਕ ਉਹ ਵਧੀ ਜਾਣਾ, ਠੀਕ, ਕਿਉਂਕਿ ਉਹਨਾਂ ਵੱਧ ਮੈਟ ਲੱਗਣਾ।
ਹਾਂ, ਵੱਡੀ ਹੋ ਜਾਂਦੀ ਆ। ਹਾਂਜੀ ਹਾਂਜੀ, ਹਾਂ, ਫੋਰਚੂਨਰ ਜਿਵੇਂ ਉਹਦਾ ਕੰਪਲੀਟ ਹੁੰਦਾ ਜੀ। ਹਾਂਜੀ ਹਾਂਜੀ
ਬਾਈ ਜੇ ਗੱਲ ਕਰਕੇ ਆਪਣੇ ਹੁਣ ਚਲੋ ਹਰੇਕ ਬੰਦਾ ਵੱਡੀ ਗੱਡੀ ਵੀ ਨਹੀਂ ਲੈ ਸਕਦਾ ਨਾ, ਜਿਵੇਂ ਆਲਟੋ, ਜੈਨ, ਸਵਿਫਟ ਛੋਟੀਆਂ ਗੱਡੀਆਂ, ਉਹਦਾ 3000 ਰੁਪਏ, ਤਾਂ ਉਹ ਵੀ ਬਿਲਕੁਲ ਵਧੀਆ ਇਸੇ ਤਰ੍ਹਾਂ ਕੰਪਲੀਟ ਕਰਨਾ।
ਹਾਂਜੀ, ਉਹਦਾ 3000 ਰੁਪਿਆ ਬਾਈ ਜੀ। ਹਾਂਜੀ, ਉਹਦਾ 3000 ਰੁਪਿਆ। i20 Swift ਉਹ ਇਸੇ ਤਰ੍ਹਾਂ ਹੀ ਜਿੱਦਾਂ ਰੀਜਨਲ ਫਿਟਿੰਗ ਹੈਗੀ ਹੈ ਬਾਈ ਇਹਦੀ ਕੰਬਲ ਦੀ, ਉਦਾਂ ਹੀ ਫਿਟਿੰਗ ਬਣਨੀ ਹੈ ਜੀ ਇਹਦੀ। ਕਿਤੇ ਵੀ ਕੋਈ ਵਲ ਨਹੀਂ ਹੋਊਗਾ ਬਾਈ।
ਬਿਲਕੁਲ। ਹੂੰ
ਕੋਈ ਇਹ ਨਹੀਂ ਵੀ ਅੱਜ ਤੁਹਾਨੂੰ ਇਹ ਵਿਛਾ ਕੇ ਦੇਤੀ ਤੇ ਕੱਲ ਨੂੰ ਇਹ ਪੈਰਾਂ ਨਾਲ ਇਕੱਠੀ ਹੋ ਜਾਊਗੀ।
ਹੂੰ ਉਹਦਾ ਕੋਈ
ਜਿੰਨਾ ਟਾਈਮ ਗੱਡੀ ਰੱਖੋਗੇ ਬਾਈ, ਜਿਵੇਂ ਵਿਛਾ ਕੇ ਤਾਂ ਉਦਾਂ ਹੀ ਵਿਛੀ ਰਹਿਣੀ ਹੈ, ਉਦਾਂ ਹੀ ਰਹੂਗੀ ਬਾਈ।
ਉਦਾਂ ਹੀ ਵਿਛੀ ਰਹਿਣੀ ਹੈ ਪ੍ਰੋਪਰ ਕਟਿੰਗ ਕਰਕੇ। ਬਾਈ ਫਿਰ ਇਹਦੀ ਸਿਲਾਈ ਕਿਵੇਂ ਅੰਦਰ ਤਿਆਰ, ਮਸ਼ੀਨਾਂ ਵਗੈਰਾ ਬਾਈ?
ਕਟਿੰਗ ਕਰਕੇ ਹੋਣਾ। ਹਾਂਜੀ, ਅੰਦਰ ਬਾਈ ਸਿਲਾਈ ਹੈ ਮਸ਼ੀਨ ਤੇ ਹੀ ਹੋਣਾ ਜੀ ਇਹ।
ਠੀਕ ਆ,
ਉਦੋਂ ਬਾਅਦ ਚ ਸਾਰਾ ਇਹ ਬਾਕੀ ਵੈਲਕੋ ਟੇਪ ਨਾਲ ਸਿਲਾਈ ਹੋਣਾ ਬਾਈ ਇਹ।
ਸਿਲਾਈ ਹੋਣੀ। ਠੀਕ ਆ।
ਹਾਂਜੀ ਹਾਂਜੀ, ਆਹ ਨੀਚੇ ਵੈਲਕੋ ਲੱਗਣੀ ਹੈ ਇਹ।
ਅੱਛਾ ਟੇਪ ਹੈ,
ਕਿਤੇ ਵੀ ਆਪਾਂ ਬਈ ਇਹ ਤੇ ਸੋਲੂਸ਼ਨ ਜਾਂ ਗੂੰਦ ਨਹੀਂ ਯੂਜ਼ ਕਰਨੀ, ਸਾਰੀ ਚੇਪੀ ਨਾਲ ਫਿਟਿੰਗ ਹੋਣੀ ਹੈ।
ਠੀਕ ਹੈ।
ਜਦੋਂ ਮੰਨ ਕੇ ਚੱਲੋ ਤੁਸੀਂ ਇਹਨੂੰ ਲਾਉਣਾ ਕਦੇ 5-4 ਸਾਲ ਬਾਅਦ ਗੱਡੀ ਚੈੱਕ ਕਰਨੀ ਹੈ, ਜਦੋਂ ਮਰਜ਼ੀ ਬਈ ਸੀਟਾਂ ਖੋਲੋ, ਪੱਟ ਲਓ, ਦੁਬਾਰਾ ਫੇਰ ਇਹੀ ਵਿਛ ਜਾਣਾ ਜੀ।
ਲਾ ਵੀ ਸਕਦੇ ਇਹਨੂੰ।
ਵੀ ਇਹ ਨਹੀਂ ਬਈ ਪੱਟੇ ਤੋਂ ਇਹ ਖਰਾਬ ਹੋ ਜੂਗਾ।
ਕਈ ਤਾਂ ਹੁਣ ਜਿਵੇਂ ਆਪ ਗੂੰਜ ਹੀ ਲਾ ਦਿੰਦੇ ਆ, ਜਦੋਂ ਪੈਰ ਧਰਿਆ ਜਾਂਦਾ ਉਹ ਖਿੱਚਿਆ ਜਾਂਦਾ, ਵਿਰਲ ਪੈ ਜਾਂਦੀ ਆ, ਉਹ ਚ ਮਿੱਟੀ ਵੜਨ ਲੱਗ ਜਾਂਦੀ, ਉਹ ਕੰਮ ਨਹੀਂ।
ਨਹੀਂ ਨਹੀਂ, ਗੂੰਦ ਵਾਲਾ ਨਹੀਂ ਹੋਊਗਾ ਜੀ, ਖਿੱਚਿਆ ਜਾਂਦਾ ਜੀ। ਹਾਂਜੀ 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 ਹਾਂਜੀ, ਉਹ ਕੰਮ ਨਹੀਂ ਹੋਊਗਾ ਬਈ ਇਹ।
ਲਓ ਵੀ ਦਰਸ਼ਕੋ, ਹਣੀ ਜਿਹੜਾ ਕਾਰ ਮੈਟਿੰਗ ਵਾਲਾ ਬਾਈ ਕੋਟਕਪੂਰੇ ਆਪਾਂ ਤੁਹਾਨੂੰ ਖੜੇ ਆ ਹੁਣ ਇਸ ਟਾਈਮ ਵੀਡੀਓ ਜਿਹੜੀ ਪਾਈ ਆ, ਤੇ ਬਾਈ ਲੋਕੇਸ਼ਨ ਦੱਸ ਦੇਣੀ ਇੱਕ ਵਾਰ।
ਇਹ ਆਪਣੀ ਬਾਈ ਜੀ ਬਾਦੇਖਾਨਾ ਬਠਿੰਡਾ ਰੋਡ ਤੇ ਸ਼ਾਪ ਆ ਕੋਟਕਪੂਰੇ ਜੀ, ਨੇੜੇ ਲਿਓ ਬਾਰ ਜੀ।
ਠੀਕ ਆ, ਨੇੜੇ ਲਿਓ ਬਾਰ।
ਹਾਂਜੀ, ਲਿਓ ਬਾਰ।
ਲਓ ਵੀ ਦੋਸਤੋ, ਜਦੋਂ ਆਪਾਂ ਹੈਗਾ ਕੋਟਕਪੂਰਾ ਤੋਂ ਬਠਿੰਡੇ ਨੂੰ ਜਾਣਾ, ਜਿਹੜਾ ਪੁਰਾਣਾ ਰੋਡ ਸੀ ਪਹਿਲਾਂ ਹਨਾ, ਤੇ ਹਾਂ ਬਾਅਦ ਉੱਥੇ ਆ ਕੇ ਤੁਸੀਂ ਬਾਈ ਹਣੀ ਨਾਲ ਸੰਪਰਕ ਕਰ ਸਕਦੇ ਆ।
ਹਾਂਜੀ, ਬਾਦੇਖਾਨਾ ਬਠਿੰਡਾ।
ਤਾਂ ਵਧੀਆ ਬਾਈ ਜਿਹੜਾ ਹੈਗਾ ਕੰਮ ਬਹੁਤ ਵਧੀਆ, ਮਿਹਨਤੀ ਆ ਬਾਈ, ਇਕੱਲਾ ਹੀ ਆ। ਹੋਰ ਗੱਲ ਆ ਇਹ ਨਹੀਂਗਾ ਵੀ ਜਿਵੇਂ ਕਹਿੰਦੇ ਕਿ ਹੁਣ ਮੈਂ ਬਾਈ ਨੂੰ ਫੋਨ ਵੀ ਲਾਇਆ ਸੀ, ਕਲਾਇੰਟ ਵੀ ਭੇਜਿਆ ਸੀਗਾ, ਮੈਨੂੰ ਨਹੀਂ ਪਤਾ ਸੀਗਾ ਬਾਈ ਹਣੀ ਪਹਿਲਾਂ ਉਹਦੇ ਮੈਂ ਭੇਜਿਆ ਸੀਗਾ, ਤੇ ਮੈਂ ਕਿਹਾ ਵੀ ਉਹ ਉਹਨੇ ਕਵਰ ਚੜਾਉਣੇ ਸੀ ਸਵਿਫਟ ਤੇ ਆਇਆ ਵੀ ਤੇਰੇ ਕੋਲ ਬੰਦਾ।
ਹਾਂਜੀ ਹਾਂਜੀ ਹਾਂਜੀ, ਅੱਛਾ ਜੀ। ਹਾਂਜੀ ਹਾਂਜੀ ਹਾਂਜੀ,
ਬਾਈ ਹਣੀ ਕਹਿੰਦਾ ਮੈਂ ਬਾਈ ਕਵਰਾਂ ਦਾ ਕੰਮ ਨਹੀਂ ਕਰਦਾ।
ਕਵਰ ਨਹੀਂ ਕਰਦੇ ਕੱਲਾ ਸਪੈਸ਼ਲ।
ਨਹੀਂ ਆਮ ਆਪਾਂ ਕੀ ਦੇਖਿਆ ਬਾਈ ਵੀ ਨਾਲ ਆ ਚੱਲ ਪਿਆ ਮੈਟਿੰਗ ਦਾ, ਆ ਭਰੇ ਖਾਨੇ ਭਰ ਲੈਂਦਾ ਅਗਲਾ ਕਹਿੰਦਾ ਕਵਰ ਰੱਖ ਲਓ, ਹੋਰ ਸਮਾਨ ਰੱਖ ਲਓ।
ਹਾਂਜੀ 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 ਹਾਂਜੀ,
ਬਾਈ ਮੁੱਲ ਦਾ ਕੰਮ ਹੈ ਨਹੀਂ, ਨਾ ਹੀ ਉਹ 2 ਨੰਬਰ ਦਾ ਬਾਈ ਕੰਮ ਕਰਦਾ, 1 ਨੰਬਰ ਦਾ ਕੰਮ ਆ ਬਾਈ, ਮੈਟਿੰਗ ਦਾ ਕੰਮ ਆ ਬਾਈ।
ਮੈਟਿੰਗ ਦਾ ਜੀ।
ਮੋੜ ਦਿੰਦਾ, ਕਹਿੰਦਾ ਵੀ ਮੇਰੇ ਕੋਲ ਤਾਂ ਮੈਟਿੰਗ ਦਾ ਕੰਮ ਆ। ਤੇ ਟੌਪ ਟੌਪ ਦੇ ਮੈਟ ਵੀ ਤੁਹਾਨੂੰ ਅੱਜ ਦਿਖਾ ਦਿੰਨੇ ਆਗੇ।
ਹਾਂਜੀ
ਆਹ ਬਾਈ ਨੇ ਦੱਸਿਆ ਜਿਵੇਂ ਕੁਆਲਿਟੀ ਅੱਡੋ ਹਨਾ ਹਨਾ ਬਾਈ।
ਹਾਂਜੀ, ਇਹ ਕਲਰ ਹੁੰਦੇ ਆ ਵੀਰੇ ਸਾਰੇ ਆ।
ਹਾਂ ਇਹ ਟੌਪ ਦੀ ਹੈ ਬਾਈ ਜਮਾ ਕਿ ਵਿੱਚ।
ਹਾਂਜੀ, ਇਹ ਵਧੀਆ ਵਾਲੇ ਆ ਜੀ।
ਠੀਕ ਆ। ਜੇ ਕੋਈ ਸੱਚ ਚਾਹੁੰਦਾ ਹੋਵੇ ਬਾਈ ਬੰਦਾ ਵੀ ਹਿਸਾਬ ਦੇ ਨਾਲ ਹਨਾ, ਕਈ ਬਾਈ ਅਫੋਰਡ ਨਹੀਂ ਕਰਦੇ ਹੁੰਦੇ, ਵੀ ਨਾਰਮਲ ਉਦੋਂ ਵੀ ਘੱਟ ਕਰ ਸਕਦੇ ਆ ਕੋਈ 3000 ਤੋਂ, ਜੇ ਛੋਟੀ ਗੱਡੀ ਆ ਕੋਈ,
ਹਾਂਜੀ ਹਾਂਜੀ ਹਾਂਜੀ, ਉਹ ਕੋਈ ਚੱਕਰ ਨਹੀਂ, ਹੋ ਜਾਂਦਾ ਮਾਨਤਨ ਮਾੜੋ।
ਉਹ ਹੋ ਜਾਂਦਾ ਮਾਨਤਾ।
ਹਾਂਜੀ ਹਾਂਜੀ ਬਾਈ।
ਲਓ ਵੀ ਦੋਸਤੋ, ਜਿਹੜਾ ਟਾਈਮ ਆ ਉਹ ਤੁਸੀਂ ਆਪਦਾ ਫੋਨ ਤੇ ਲੈ ਸਕਦੇ ਆ, ਤੇ ਟਾਈਮ ਹੀ ਕੱਢ ਕੇ ਆਓ, ਕਿਉਂਕਿ ਇੱਕ ਦਿਹਾੜੀ ਤਾਂ ਬਾਈ ਖਾਂਦੀ ਆ ਦਿਹਾੜੀ ਦਾ।
ਹਾਂ, ਦਿਹਾੜੀ ਦਾ ਕੰਮ ਆ ਬਈ, ਦਿਹਾੜੀ ਦਾ ਜੀ।
ਤੇ ਕੰਮ ਬਾਈ ਜਿਹੜਾ ਬਹੁਤ ਵਧੀਆ ਕਰਦਾ, ਕੰਮ ਦੇਣਾ ਉਹ ਤੁਹਾਡਾ ਬਣਦਾ, ਕਿਉਂਕਿ ਪੰਜਾਬ 'ਚ ਰਹਿ ਕੇ ਆਪਾਂ ਕਹਿੰਦੇ ਬਾਈ ਕੰਮ ਕਰੋ ਹਨਾ, ਕੰਮ ਕਰਦੇ ਆ ਮੁੰਡੇ, ਪਰ ਆਪਾਂ ਕੀ ਕਰਦੇ ਆ ਨਾ ਜ਼ਿਆਦਾਤਰ ਵੱਡੇ ਸ਼ਾਪਾਂ 'ਚ ਹਨਾ ਬਾਈ, ਵੱਡੀਆਂ ਦੁਕਾਨਾਂ ਨੂੰ ਭੱਜਦੇ ਆ, ਉਹ ਰੈਡੀਮੇਡ ਹੁੰਦੇ ਨੇ, ਚੱਕ ਕੇ ਬਾਈ ਥੋਪ ਦੇਣਾ, ਲਾ ਦੇਣਾ।
ਵੱਡਾ ਬਈ ਯਾਰ ਹਨਾ ਭੱਜਦੇ ਆ ਜੀ, ਉਹ ਰੈਡੀਮੇਡ ਹੁੰਦੀ ਆ ਬਈ ਮੈਟਿੰਗ।
ਤੁਸੀਂ ਆਓਗੇ, ਆਹ ਬੰਦਾ ਕੱਲਾ ਮਿਹਨਤ ਕਰਦਾ ਤੇ ਕੰਮ ਤੁਸੀਂ ਵੇਖੋਗੇ ਨਾ, ਉਸ ਤੋਂ ਬਾਅਦ ਤੁਹਾਡੇ ਸ਼ਾਟ ਲਾਉਂਗਾ। ਹੁਣ ਬਾਈ ਸ਼ਾਮ ਨੂੰ ਤਿਆਰ ਹੋ ਜਾਣੀ ਗੱਡੀ?
ਸ਼ਾਮ ਨੂੰ ਤਿਆਰ ਹੋ ਜੂ।
ਸ਼ਾਮ ਨੂੰ ਤਿਆਰ ਹੋ ਜਾਣੀ ਗੱਡੀ, ਉਹਦੇ ਆਪਾਂ ਸ਼ਾਟ ਲਾਵਾਂਗੇ। ਤੁਸੀਂ ਆਪ ਹੀ ਦੱਸੋਗੇ ਬਾਈ ਵੀ ਕੰਮ ਐਡਾ ਕੁ ਸਿਰਾ ਕੀਤਾ ਤੇ ਅਸੀਂ ਬਾਈ ਹਨੀ ਤੋਂ ਹੀ ਜਿਹੜੀ ਕਾਰ ਮੈਟ ਕਰਾਉਣੀ ਹੈ ਮੈਟਿੰਗ ਸਾਰੀ। ਤੇ ਠੀਕ ਆ ਬਾਈ, ਧੰਨਵਾਦ ਹਨੀ।
ਓਕੇ ਬਾਈ।